ਥੋੜ੍ਹੇ ਦਿਨ ਪਹਿਲੇ ਮੈਰਿਜ ਕਰਵਾਉਣ ਲਈ ਯੂ ਐਸ ਤੋਂ ਸਪੈਸ਼ਲ ਆਇਆ ਔਰ ਕੱਲ੍ਹ ਮੈਰਿਜ ਸੀ। ਅਸੀਂ ਵੀ ਸਾਰੇ ਉੱਥੇ ਇਕੱਠੇ ਹੋਏ ਹੋਏ ਸੀ ਔਰ ਅਚਾਨਕ ਉਹਨੂੰ ਘਬਰਾਹਟ ਹੋਈ। ਜੈਮਾਲਾ ਤੋਂ ਇੱਕਦਮ ਬਾਅਦ ਉਹ ਡਿੱਗ ਗਿਆ ਸੋਫੇ 'ਤੇ। ਉਹਦੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਰਾਏ ਹਸਪੀਟਲ ਲਿਜਾਣ ਦੀ, ਮਗਰ ਰਸਤੇ 'ਚ ਹੀ ਉਹ ਕੋਲੈਪਸ ਕਰ ਗਏ।
ਉੱਥੇ ਗਏ ਅਸੀਂ ਤਾਂ ਇੱਥੇ ਬੈਠੇ, ਕਹਿੰਦੇ ਮੇਰੇ ਹਾਰਟ ਵਿੱਚ ਸ਼ਾਇਦ ਥੋੜੀ ਜਿਹੀ ਮੈਂ ਏਦਾਂ ਹੋ ਰਿਹਾ, ਕਹਿੰਦਾ ਕੁਝ ਨਾ ਕੁਛ।
ਅੱਛਾ ਜੀ।
ਉੱਥੇ ਡਾਕਟਰ ਆਇਆ ਇੱਕ ਤੇ ਡਾਕਟਰ ਮੈਨੂੰ ਵਿਆਹ ਵਿੱਚ ਵੀ ਕੋਈ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ। ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਵਿੱਚ ਕੀ ਗੱਲ ਹੈ? ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਗੱਲ ਜਿਹੜੀ ਗੱਲ ਕਹਿੰਦੇ ਡੈਡੀ ਡੀਜੇ ਬੰਦ ਕਰਾ ਦੇ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੂੰ ਕਿਹਾ ਭਾਈ ਬੰਦ ਕਰ ਦੇ ਥੋੜ੍ਹਾ ਟਾਈਮ। ਉਹ ਜਿੱਦਾਂ ਪਤਾ ਹੈ ਤੁਹਾਨੂੰ ਡੀਜੇ ਕਰਦੇ ਹੁੰਦੇ, ਫਿਰ ਸਾਨੂੰ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ। ਕਹਿੰਦੇ ਅਸੀਂ ਤਾਂ ਦੁੱਧ ਤੇ ਏਦਾਂ ਬੈਠੇ ਸੀ ਤੇ ਉੱਥੇ ਸੁਣਿਆ ਕਿ ਕਹਿੰਦਾ ਡੈਡੀ, ਕਹਿੰਦੇ ਡੈਡੀ ਨੂੰ ਕਹਿੰਦਾ ਬੰਦ ਕਰਾ ਲਿਆ।
ਹਾਂਜੀ।
ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ। ਉਹ ਧੰਨਵਾਦੀ ਹੈ ਕਿ ਜਿਹੜੇ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਬੰਦ ਕਰਤਾ, ਹੋ ਗਿਆ, ਸਾਰਾ ਕੁਛ ਹੋ ਗਿਆ ਸੀ।
ਅੱਛਾ ਜੀ।
ਜੈ ਮਾਲਾ ਹੋ ਰਹੀ ਸੀ ਉਦੋਂ।
ਅੱਛਾ ਜੀ।
ਮੈਨੂੰ ਕਹਿੰਦਾ ਡੈਡੀ ਜੈ ਮਾਲਾ ਤੇ ਇਕੱਠੇ ਆਏ ਤੁਸੀਂ। ਮੈਂ ਕੋਈ ਨੀ, ਮੈਂ ਕੀ ਕਰਨ ਜੈ ਮਾਲਾ ਤੁਸੀਂ ਕਰਾ ਲਓ, ਅਸੀਂ ਨਾਲੇ ਖੜੇ ਤੇ।
ਅਮਰੀਕਾ
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗਾ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਅਹ ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ ਇਹ ਏਦਾਂ ਇੱਕ ਦੋ ਵਾਰੀ ਹੋ ਚੁੱਕੀ ਹੈ।
ਅੱਛਾ ਜੀ। ਠੀਕ। ਤੇ ਇਹ ਅਚਾਨਕ ਹੀ ਹੋ ਗਿਆ ਜੀ?
ਇਹ ਚੱਲ
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਵੀ ਦੋ ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਜਿਹਦੇ ਨਾਲ ਮੈਰਿਜ ਸੀ ਉਹ ਕਿੱਥੋਂ?
ਬੇਟੀ ਉਹ ਉੱਥੇ ਹੀ ਆ ਜੀ, ਉਹ ਉਹਨੇ
ਬਹੁਤ ਦੁਖਦਾਈ ਭਾਵ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਤੁਹਾਡਾ ਦੁੱਖ ਦਾ ਪ੍ਰਗਟਾਵਾ ਕਰਦਾ। ਸੰਸਕਾਰ ਰਸਮਾਂ ਜਿਹੜੀ ਉਹ ਕਰਨੀਆਂ ਪੈਣੀਆਂ, ਕਦੋਂ ਸੰਸਕਾਰ ਵਗੈਰਾ?
ਸੰਸਕਾਰ।
ਇਹ ਸਾਡਾ ਬੇਟਾ ਹੀ ਸੀ ਜੀ ਵਿਪਨ ਸਲਨ, ਸਾਡੇ ਪੁਰਾਣੇ ਸਾਥੀ ਮੋਹਨ ਲਾਲ ਜੀ, ਜਿਹੜੇ ਮੋਹਨ ਲਾਲ ਜੀ ਔਰ ਸ਼ਿੰਦੋ ਜਿਹੜੇ ਪੰਜਾਬ ਨੈਸ਼ਨਲ ਬੈਂਕ ਤੋਂ ਰਿਟਾਇਰ ਹੋਏ ਆ, ਉਹਨਾਂ ਦਾ ਬੇਟਾ ਸੀ। ਔਰ ਹੁਣੇ ਇਹ ਥੋੜ੍ਹੇ ਦਿਨ ਪਹਿਲੇ ਮੈਰਿਜ ਕਰਵਾਉਣ ਲਈ ਯੂ ਐਸ ਤੋਂ ਸਪੈਸ਼ਲ ਆਇਆ ਔਰ ਕੱਲ੍ਹ ਮੈਰਿਜ ਸੀ। ਅਸੀਂ ਵੀ ਸਾਰੇ ਉੱਥੇ ਇਕੱਠੇ ਹੋਏ ਹੋਏ ਸੀ ਔਰ ਅਚਾਨਕ ਉਹਨੂੰ ਘਬਰਾਹਟ ਹੋਈ। ਜੈਮਾਲਾ ਤੋਂ ਇੱਕਦਮ ਬਾਅਦ ਉਹ ਡਿੱਗ ਗਿਆ ਸੋਫੇ 'ਤੇ। ਉਹਦੇ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਰਾਏ ਹਸਪੀਟਲ ਲਿਜਾਣ ਦੀ, ਮਗਰ ਰਸਤੇ 'ਚ ਹੀ ਉਹ ਕੋਲੈਪਸ ਕਰ ਗਏ।
ਤੇ ਕੀ ਨਾਮ ਕੀ ਸੀ ਲੜਕੇ ਦਾ?
ਪਰ ਲੜਕੇ ਨਾਲ ਸੀ ਜੀ ਵਿਪਨ ਸਲਨ, ਪਿਆਰ ਨਾਲ ਉਹਨੂੰ ਵਿੱਕੀ ਕਹਿੰਦੇ ਸੀ ਸਾਰੇ ਹੀ। ਬਹੁਤ ਵਧੀਆ ਸੁਭਾਅ ਸੀ ਉਹਨਾਂ ਦਾ।
ਸਾਰੇ ਨੂੰ ਬੜੇ ਪਿਆਰ ਨਾਲ ਰਹਿੰਦੇ ਸੀ। ਪਰ ਪਿਤਾ ਪਰਮਾਤਮਾ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਜਿਹੜਾ ਇੱਕਦਮ ਉਹਨਾਂ ਦਾ ਬੜਾ ਵੱਡਾ ਹਾਦਸਾ ਵਰਤ ਗਿਆ।
ਕਿੰਨਾ ਕੁ ਟਾਈਮ
ਸਾਰੇ ਸ਼ਹਿਰ ਵਾਸੀ, ਸਾਰੇ ਰਿਸ਼ਤੇਦਾਰ, ਸਾਰੇ ਸਾਥੀ ਬੜੇ ਸਦਮੇ 'ਚ ਹੈਗੇ ਆ। ਪਰ ਮੈਂ ਮੇਰੀ ਤਾਂ ਇਹੀ ਅਰਦਾਸ ਹੈ ਪਰਮ ਪਿਤਾ ਪਰਮਾਤਮਾ ਅੱਗੇ ਕਿ ਇਹਨਾਂ ਸਾਰਿਆਂ ਨੂੰ ਕਿ ਇੰਨਾ ਵ- ਮਾੜਾ ਭਾਣਾ ਵਰਤਣ ਦੀ, ਬ- ਸਹਿਣ ਕਰਨ ਦੀ ਸ਼ਕਤੀ ਦੇਵੇ।
ਕਿੱਥੇ ਭਾਣਾ ਵਰਤਿਆ ਜੀ ਇਹ?
ਇਹ ਬਜਾਜ ਪੈਲਸ ਜੀ, ਬਜਾਜ ਪੈਲਸ, ਮੁਕੰਦਪੁਰ ਰੋਡ, ਬੰਗਾ ਜੀ।
ਅੱਛਾ ਜੀ, ਇਹ ਲੜਕੀ ਕਿਹੜੇ ਕਿਹੜੇ ਪਿੰਡ ਤੋਂ?
ਲੜਕੀ ਕਰਨਾਣੇ ਪਿੰਡ ਦੀ ਸੀ ਜੀ। ਹਾਂਜੀ, ਹਾਂ।
ਅੱਛਾ ਜੀ।
ਸਵੇਰੇ ਫ- ਮੰਗਲ ਫੇਰੇ ਹੋਏ ਆ ਰਾਜਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਔਰ ਉਹਦੇ ਬਾਅਦ ਅ, ਪੈਲਸ ਚ ਆਏ ਆ ਸਾਰੇ।
ਕਿੰਨੇ ਕੁ ਵਜੇ ਦੀ ਹੈਗੀ ਜੀ ਵਾਕਿਆ?
ਇਹ ਸਾਢੇ ਕੁ ਤਿੰਨ ਵਜੇ ਦਾ ਵਾਕਿਆ ਜੀ ਸਾਢੇ, ਹਾਂਜੀ।
ਅੱਛਾ। ਲੜਕੇ ਦੀ ਏਜ ਕਿੰਨੀ?
ਲੜਕੇ ਦੇ ਲਗਭਗ ਪੈਂਤੀ ਕੁ ਸਾਲ ਦੇ ਕਰੀਬ ਸੀ।
ਅੱਛਾ।
ਤੇ ਕਿੰਨਾ ਟਾਈਮ ਪਹਿਲਾਂ ਵਿਦੇਸ਼ ਤੋਂ ਆਏ?
ਇਹ ਦੋ ਕੁ ਮਹੀਨੇ ਪਹਿਲੇ ਆਏ ਜੀ ਵਿਦੇਸ਼,
ਸ਼ਾਦੀ ਕਰਵਾਉਣ ਲਈ ਆਏ ਸੀ?
ਸ਼ਾਦੀ ਕਰਵਾ ਲਈ। ਹਾਂਜੀ।